ਤਨ ਤਨ ਸਾਹਿਬ ਸ਼੍ਰੀ ਗੁਰੂ ਅਰਜੁਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਵਾਂਗ ਇਸ ਵਾਰ ਵੀ ਡੇਰਾ ਬਾਬਾ ਨਾਨਕ ਰੋਡ ਤੇ ਗੁਰੂ ਸਿੱਖ ਨੌਜਵਾਨਾਂ ਵੱਲੋਂ ਠੰਡੇ ਮਿੱਠੇ ਜਲਦੀ ਸੇਵਾ ਭਾਵਨਾ ਨਾਲ ਸ਼ਬੀਲ ਲਗਾਈ ਗਈ ਗੱਲਬਾਤ ਕਰਦਿਆਂ ਨੌਜਵਾਨ ਨੇ ਦੱਸਿਆ ਕਿ ਇਹ ਸਿਰਫ ਧਾਰਮਿਕ ਸੇਵਾ ਨਹੀਂ ਸਗੋਂ ਵਾਤਾਵਰਣ ਦੀ ਸੰਭਾਲ ਲਈ ਵੀ ਇੱਕ ਸੋਚ ਹੈ ਉਹਨਾਂ ਕਿਹਾ ਕਿ ਹਰ ਪਿੰਡ ਵਿੱਚ ਬੂਟੇ ਲਗਾਓ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਉਹ ਆਪਣੇ ਪਿੰਡ ਵਿੱਚ ਕਈ ਦਰਖਤ ਲਗਾ ਕੇ ਇਸ ਦੀ ਸ਼ੁਰੂਆਤ ਕਰ ਚੁੱਕੇ ਹਨ ਇਹ ਉਪਰਾਲਾ ਨਾ ਕੇਵਲ ਸੇਵਾ ਦਾ ਚਿੰਨ੍ਹ ਦਿਨ ਹੈ ਸਗੋਂ ਆਉਣ ਵਾਲੀ ਪੀੜ੍ਹੀ ਲਈ ਇੱਕ ਸੁਹਾਣਾ ਸੰਦੇਸ਼ ਵੀ ਹੈ ਅਸਲ ਦੀ ਮੈਂ ਤੁਹਾਡਾ ਆਪਣਾ ਲਾਪਰਿਸ਼ੇ ਕੁਝ ਅੱਜ ਅਸੀਂ ਪਹੁੰਚਿਆ ਜਲਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਕੋ ਸੋ ਕੈਮਰਾਮੈਨ ਕਹਾਂਗੇ ਇੱਕ ਵਾਰੀ ਜਿਹੜੀਆਂ ਰੋਡ ਦੀਆਂ ਤਸਵੀਰਾਂ ਦਿਖਾ ਦਿਖਾ ਦਿ ਜੀ ਹਾਂ ਤੋਂ ਤਨ ਤਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਂਪੁਰਖ ਸਪਰਸ ਜਿੱਦਾਂ ਅੰਦਾਜ਼ ਕੋਈ ਨੌਜਵਾਨਾਂ ਦੇ ਵੱਲੋਂ ਸਪੀਡ ਲਗਾਈ ਗਈ। ਸਨੋਜਵਾਨਾਂ ਦੇ ਨਾਲ ਗੱਲਬਾਤ ਕਰਦੇ ਆ ਕਿਹੜੇ ਪਿੰਡ ਦੇ ਨੇ ਤੇ ਕਿੱਥੇ ਜਿਹੜੀ ਐ ਸਪੀਡ ਲਗਾਈ ਗਈ। ਬਾਕੀ ਦਾ ਖਾਲਸਾ ਬਾਈ ਕਦੇ ਬਾਈ। ਉਹ ਕਿੱਥੇ ਜਿਹੜੀ ਐ ਕਿਸ ਰੋਡ ਤੇ ਸਪੀਡ ਲਗਾਈ ਤੇ ਕਿਹੜੇ ਪਿੰਡ ਦੇ ਨੇ? ਪਿੰਡ ਮਾਨਜੇ ਬਾਬਾ ਜੀ ਤਸੀਲ ਡੇਰਾ ਬਾਬਾ ਨਾਨਕ ਜੇ ਕੋਰੀਡੋਰ ਦੇ ਸਾਹਮਣੇ ਪਿੰਡ ਐ ਜਿਹੜਾ ਪਾਕਿਸਤਾਨ ਕਰਤਾਰਪੁਰ ਵਾਲਾ ਕੋਰੀਡੋਰ ਜੇ। ਉਹਦੇ ਉੱਤੇ ਸਾਲ ਦੇ ਸਾਲ ਹੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਸਪੀਡ ਲਗਾਈ ਜਾਂਦੀ ਐ। ਜਿਹੜੇ ਪਿੰਡ ਦੇ ਸਜੋਗ ਲਗਾਈ ਗਈ ਤੇ ਜਾਣਾਂ ਦੇ ਵੀਰਾਂ ਨੇ। ਹਾਂ ਜੀ ਹਾਂ ਜੀ ਭ ਜਿੰਨੇ ਮੁੰਡੇ ਸਾਡੇ ਬਾਹਰ ਗਏ ਨੇ ਸਾਰੇ ਹੀ ਉਹ ਪੈਸੇ ਪਾਉਂਦੇ ਨੇ ਤੇ ਅਸੀਂ ਰਲ ਮਿਲ ਕੇ ਸੇਵਾ ਕਰੀਦੇ ਜੇ ਬਾਹਰ ਦੀਆਂ ਸਟੇਟਾਂ ਜਾਂ ਹੋਰ ਕੋਈ ਮੁਲਕ ਨੇ ਜਿਵੇਂ ਚੱਲਦੇ ਨੇ ਔਰ ਜਿਵੇਂ ਕੋਈ ਬਾੜ ਆਉਂਦੀ ਜਾਂ ਕੁਝ ਹੁੰਦਾ ਵਾ ਉਹਨੂੰ ਬਹੁਤਾਂ ਦਾ ਪਾਣੀ ਮਹਿਗਾ ਕਰ ਦਿੰਦੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਨਗਰ ਤੇ ਜਿਹੜੀ ਕਹਾਣੀ ਦਿੱਤੀ ਜਾਂਦੀ ਹੈ ਹਾਂ ਜੀ ਇਸ ਕਰਕੇ ਭਾਜੀ ਖਾਲਸਾ ਏਡ ਬਣੀ ਹੈ ਸਾਡੀ ਉਹ ਹਰ ਥਾਂ ਪਹੁੰਚਦੀ ਆ ਨਿੱਕੇ ਮੋਟੇ ਕਿਤੇ ਵੀ ਕੋਈ ਨਾ ਕੋਈ ਜਾਂ ਹੜ੍ਹ ਹੁੰਦੇ ਨੇ ਜਾਂ ਕੋਈ ਵੀ ਕਰੋਨਾ ਵੇਲੇ ਵੀ ਬਹੁਤ ਸੇਵਾ ਕੀਤੀ ਖਾਲਸਾ ਏਡ ਨੇ ਪਿੰਡਾਂ ਪਿੰਡਾਂ ਚੋਂ ਕਰਾਈਆਂ ਹੁੰਦੀਆਂ ਨੇ ਸਾਰੇ ਪਿੰਡ ਦੇ ਨੌਜਵਾਨ ਪੈਸੇ ਪਾਉ ਸਾਡੇ ਪਿੰਡੋਂ ਵੀ ਹਰਕਾਂ 5 ਲੱਖ ਰੁਪਏ ਇਕੱਠਾ ਕਰਕੇ ਸਾਰਿਆਂ ਵੀਰਾਂ ਨੇ ਤੇ ਆਪਾਂ ਉਦੋਂ ਭੇਜਿਆ ਸੀ ਅਣਾ ਵੇਲੇ ਸਾਰਿਆਂ ਸੇਵਾ ਕੀਤੀ ਮੁੰਡੇ ਨੌਕਰੀਆਂ ਕਰਦੇ ਨੌਜਵਾਨ ਫੌਜੀ ਨੇ ਕੁਝ ਬਾਹਰ ਨੇ ਕੁਝ ਪੁਲਿਸ ਚ ਨੇ ਮੁੰਡੇ ਸਰਵਿਸ ਸਰਵਿਸ ਚ ਕਰਦੇ ਨੇ ਬਹੁਤ ਮੁੰਡੇ ਸਾਡੇ ਪਿੰਡ ਦੇ ਇਹ ਕਰਕੇ ਫਿਰ ਆਪਾਂ ਆਪਾਂ ਇਹ ਮੁੰਡੇ ਮੁੰਡੇ ਗ੍ਰਾਈ ਕਰਕੇ ਤੇ ਚਲੋ ਸੇਵਾ ਕਰ ਦੇਈ ਦੀ ਆ। ਵੀ ਇੱਕ ਚੀਜ਼ ਤੇ ਆ ਦੱਸ ਕਿੱਥੋਂ ਜਿਹੜੀ ਐ ਸਪੀਸ ਜਿਹੜੀ ਉਹ ਇਤਿਹਾਸ ਚ ਸਾਡਾ ਸ਼ਬੀਰ ਬਾਬਾ ਜੀ ਆਪਣੇ ਪੰਜਵੇਂ ਗੁਰੂ ਪਾਸ਼ਾ ਗੁਰੂ ਅਰਜਨ ਦੇਵ ਪਾਸ਼ਾ ਜੀ ਦੀ ਸ਼ਿਧੀ ਦਿਹਾੜੇ ਤੇ ਸ਼ਬੀਰ ਲਗਾਈ ਜਾਂਦੀ ਆ। ਉਨਾਂ ਨੂੰ ਇੰਨਾ ਦਿਨਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ 33 ਤਵੀ ਤੇ ਬਾਕੇ ਤੇ ਉੱਤੇ ਰੇਤ ਪਾਈ ਗਈ ਸੀ ਫਿਰ ਇਸ ਕਰਕੇ ਸਾਡੇ ਸਿੰਘ ਮਤਲਬ ਸੰਗਤਾਂ ਨੂੰ ਛਕਾਉਂਦੇ ਨੇ ਵੀ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਇਸ ਕਰਕੇ ਸ਼ਬੀਲ ਲਗਾਈ ਜਾਂਦੀ ਠੰਡੇ ਜਾਲ ਔਸ਼ਕ ਥਾਂ ਲੰਗਰ ਦੀ ਵੀ ਸੇਵਾ ਹੁੰਦੀ ਆ ਪਰ ਜ਼ਿਆਦਾਤਰ ਸ਼ਬੀਲ ਦੀ ਹੁੰਦੀ ਆ ਮਿੱਠੇ ਪਾਣੀ ਦੀ ਸੇਵਾ ਬਲਹਾਰ ਸਾਲ ਜਿਹੜੀ ਆ ਲੋਕਾਂ ਦੇ ਵੱਲੋਂ ਜਿਹੜੀ ਬਹੁਤ ਬਹੁਤ ਲਗਾਈ ਜਾਂਦੀ ਜਿਹੜੀ ਇਹ ਸਾਲ ਇਹ ਸਿਲਾ ਕਾਫੀ ਮੇਰੇ ਖਾਂ ਲੱਗਦਾ ਹਾਂ ਜੀ ਹਾਂ ਜੀ ਜੀ ਬਹੁਤ ਬਹੁਤ ਹੁੰਦੇ ਤੇ ਬੜੀ ਕਿਰਪਾ ਮਾਲਕ ਦੀ ਥਾਂ ਥਾਂ ਦੇ ਅੱਡੇ ਅੱਡੇ ਤੇ ਸੇਵਾ ਹੁੰਦੀ ਆ ਅਜੇ ਆ 2 ਮਹੀਨੇ ਚੱਲਦਾ ਰਹਿਣਾ ਕੰਮ ਸ਼ੀਤੀ ਦਾੜੇ ਤੋਂ ਬਾਅਦ ਚ ਵੀ 2 ਮਹੀਨੇ ਚੱਲਦਾ ਰਹਿਣਾ ਕੰਮ ਸ਼ਬੀਲਾ ਦਾ ਭਾਈ ਬਹੁਤ ਵਧੀਆ ਪਿੰਡਾਂ 'ਚ ਮੁੰਡੇ ਨੌਜਵਾਨਾਂ ਗਾਂ ਚਲੋ ਨੈਟ ਤੇ ਵੇਖੀਦਾ ਮੁੰਡੇ ਨਸ਼ਿਆਂ 'ਚ ਭਰ ਨਹੀਂ ਮੁੰਡੇ ਸਾਡੇ ਜਿਹੜੇ ਸੇਵਾ ਵੀ ਬੜੀ ਕਰਦੇ ਆ ਇਕੱਲੇ ਨਸ਼ੇ ਨਹੀਂ ਕਰਦੇ ਨਸ਼ੇ ਕਰਦੇ ਨੇ ਹੋਰ ਹੋਣਗੇ ਪਰ ਜਿਹੜੇ ਮੁੰਡੇ ਸੇਵਾ ਕਰਦੇ ਨੇ ਉਹ ਫਿਰ ਖੁੱਲੇ ਦਿਲ ਖੁੱਲੇ ਦਿਲ ਨਾਲ ਸੇਵਾ ਕਰਦੇ ਨੇ ਮੈਸੇਜ ਦੇਣਾ ਚਾਹੁੰਦਾ ਜਿਹੜੇ ਨੌਜਵਾਨ ਇੱਥੇ ਜਿਹੜੇ ਭਾਗੇ ਨੂੰ ਕੁਝ ਜਿਹੜੇ ਅਜੇ ਵੀ ਪਟਕੇ ਨੇ ਉਹਨਾਂ ਕੀ ਮੈਸੇਜ ਹਾਂ ਨਹੀਂ ਨਹੀਂ ਮੈਸੇਜ ਇਹੋ ਹੀ ਆ ਵੀ ਪਿੰਡਾਂ ਦੇ ਵਿੱਚ ਯੂਥ ਨੂੰ ਅੱਗੇ ਕਰੋ ਨਹੀਂ ਨਵੇਂ ਲਿਆਓ ਯੂਥ ਪਿੰਡ ਰੱਖ ਲਾਓ ਸ਼ੀਤੀ ਦਾਣੇ ਆਦੇ ਰੁਕ ਲਾਓ ਨਵੇਂ ਸਾਲ ਤੇ ਰੁਕ ਲਾਓ ਸ਼ਬੀਲਾ ਲਾਓ ਲੰਗਰ ਲਾਓ ਪੈਸੇ ਨੌਜਵਾਨ ਮੁੰਡੇ ਇਕੱਠੇ ਕਰਕੇ ਸ਼ਬੀਲਾ ਲਾਓ ਲੰਗਰ ਲਾਓ ਸੰਗਤਾਂ ਲਈ ਗੁਰਦੁਆਰਾ ਲਾਉਣੀ ਗੁਰਦੁਆਰਿਆਂ 'ਚ ਲਾਓ ਸੜਕਾਂ 'ਤੇ ਲਾਉਣੀ ਸੜਕਾਂ 'ਤੇ ਲਾਓ 40 45 ਡਿਗਰੀ ਜਿਹੜੀ ਉੱਚੀ ਕਿਦੋਂ ਦੇਖ ਸਕਦਾ ਹਾਂ ਹਾਂ ਜੀ ਹਾਂ ਜੀ ਬਹੁਤ ਜਿਆਦਾ ਕਿਹ ਮਸ ਜਿਹੜਾ ਦਿਨ ਕਿ ਕਾ ਜਿਹੜਾ ਨੌਜਵਾਨ ਨੇ ਇਹ ਅਪਰੋਲ ਕੀ ਕਰਨਾ ਚਾਹੀਦਾ ਜਿਹੜਾ ਫਤਵਾ ਬਦ ਬੇਨ ਤੁਹਾਨੂੰ ਗਰਮੀ ਪੰਜੀ ਕੰਟਰੋਲ ਕਰਨ ਦਾ ਇੱਕੋ ਹੀ ਤੁਹਾਨੂੰ ਪਤਾ ਹੀ ਹੱਲ ਆ ਰੁਕ ਲਗਾਓ ਵੱਧ ਤੋਂ ਵੱਧ ਅਸੀਂ ਵੀ ਹਰਕਾ 200 ਇਸ ਕਰਕੇ ਭਾਜੀ ਅਸੀਂ ਵੀ ਰੁੱਖ ਹਰ ਸਾਲ ਲਗਾਈਦੇ ਆ ਆ ਰੁੱਖ ਇੱਥੋਂ ਲੈ ਕੇ ਆਉ ਆ ਤਾਂ ਕਿ ਪਰ ਕੁਝ ਕੁ ਲੋ ਜਿੱਦਾਂ ਅੱਗਾਂ ਲਗਾਉਂਦੇ ਲੋਕ ਉਹਦੇ ਕਰਕੇ ਰੁੱਖ ਸੜ ਵੀ ਜਾਂਦੇ ਨੇ ਇਹ ਕਰਕੇ ਸਾਲ ਦੇ ਸਾਥ ਭਾਜੀ ਲਾਈਦੇ ਸੇਵਾ ਮੁੰਡੇ ਕਰਦੇ ਸੋ ਇਹ ਸਾਨੂੰ ਕੁਝ ਪਿੰਡ ਦੇ ਨੌਜਵਾਨ ਜਿਹਨਾਂ ਦੇ ਵੱਲੋਂ ਕਿ ਤੰਤਰ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਦੀ ਮਾਂ ਸੰਚਰਵਤ ਜੀ ਆਜਾ ਕੇ ਲੈ ਕੇ ਗਏ